ਸੰਗ ਨਾ ਕੀਜੀਏ, ਦੂਰੋਂ ਜਾਈਏ ਭਾਗ। ਸਾਕਤ ਦੇ ਕੋਲ ਨਹੀਂ ਰਹਿਣਾ। ਸੰਤ ਸਭ ਜੀਵੇ, ਜਿਹੜੇ ਪਰਮਾਤਮਾ ਦੇ ਪਿਆਰੇ ਨੇ ਉਹ ਸਦਾ ਲਈ ਅਮਰ ਹੋ ਜਾਂਦੇ ਨੇ। ਅੱਜ ਬਹੁਤ ਵਿਸ਼ੇਸ਼ ਦਿਨ ਹੈ। ਜਗਤ ਮਾਂ, ਸ਼ਹੀਦ ਮਾਂ ਮਾਤਾ ਗੁਜਰ ਕੌਰ ਜੀ ਦਾ 400 ਸਾਲਾ ਜਨਮ ਦਿਹਾੜਾ ਹੈ। ਗਿਆਨੀ ਸੋਹਣ ਸਿੰਘ ਸੀਤਲ ਨੇ ਇੱਕ ਗੱਲ ਆਖੀ ਹੈ ਕਿ ਭਾਰਤ ਦੇ ਲੋਕਾਂ ਨੇ ਸ਼੍ਰੀ ਰਾਮ ਜੀ ਦੀ ਪਤਨੀ ਸੀਤਾ ਜੀ ਨੂੰ ਬੜਾ ਅਹਿਮ ਦਰਜਾ ਦਿੱਤਾ ਹੈ ਔਰ ਮਹਾਤਮਾ ਬੁੱਧ ਦੀ ਪਤਨੀ ਯਸ਼ੋਧਰਾ ਜੀ ਨੂੰ ਬੜਾ ਉੱਚਾ ਦਰਜਾ ਦਿੱਤਾ ਗਿਆ ਹੈ। ਗਿਆਨੀ ਸੋਹਣ ਸਿੰਘ ਸੀਤਲ ਜੀ ਕਹਿਣ ਲੱਗੇ ਕਿ ਜੇ ਸੰਸਾਰ ਦੇ ਉੱਤੇ ਜੇ ਕਿਤੇ ਇਸਤਰੀ ਜਾਤੀ ਦੇ ਉੱਤੇ ਵਿਸ਼ਲੇਸ਼ਣ ਹੋਇਆ, ਇੱਕ ਧੀ ਦੇ ਤੌਰ ਤੇ, ਇੱਕ ਪਤਨੀ ਦੇ ਤੌਰ ਤੇ, ਇੱਕ ਆਗੂ ਦੇ ਤੌਰ ਤੇ, ਇੱਕ ਮਾਂ ਦੇ ਤੌਰ ਤੇ, ਇੱਕ ਦਾਦੀ, ਹਰ ਪੱਖ ਮਾਤਾ ਗੁਜਰ ਕੌਰ ਜੀ ਦਾ ਸਭ ਤੋਂ ਸ੍ਰੇਸ਼ਟ ਹੋਵੇਗਾ। ਦੁਨੀਆ ਦੇ ਵਿੱਚ ਜੇ ਇਸਤਰੀ ਜਾਤੀ ਤੇ ਵਿਸ਼ਲੇਸ਼ਣ ਹੋਵੇਗਾ, ਧੰਨ ਮਾਤਾ ਗੁਜਰ ਕੌਰ ਜੀ ਦਾ ਨਾਮ ਸਭ ਤੋਂ ਉੱਪਰ ਹੋਵੇਗਾ, ਸਭ ਤੋਂ ਉੱਪਰ ਹੋਵੇਗਾ। ਅੱਜ ਦੇ ਦਿਨ ਉਹਨਾਂ ਦਾ ਜਨਮ ਹੋਇਆ ਸੀ। ਪਿਤਾ ਲਾਲ ਚੰਦ ਤੇ ਮਾਤਾ ਬਿਸ਼ਨ ਕੌਰ। ਕੌਰ ਸ਼ਬਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਪਹਿਲਾਂ ਵੀ ਵਰਤਿਆ ਜਾਂਦਾ ਸੀ, ਖਾਲਸੇ ਦੀ ਸਾਜਨਾ ਤੋਂ, ਬਿਸ਼ਨ ਕੌਰ ਦੇ ਗ੍ਰਹਿ। ਬਾਲੜੀ ਬਚਪਨ ਦੇ ਵਿੱਚ ਲਾਲ ਚੰਦ ਗੁਰੂ ਘਰ ਨਾਲ ਪ੍ਰੇਮ ਕਰਦਾ ਸੀ, ਬਾਣੀ ਨਾਲ ਜੁੜ ਗਏ। ਫਿਰ ਉਹ ਸਮਾਂ ਆਇਆ, ਛੇਵੇਂ ਪਾਤਸ਼ਾਹ ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰਪਾਰੀ। ਛੇਵੇਂ ਪਾਤਸ਼ਾਹ ਆਪਣੇ ਫਰਜ਼ੰਦ ਨੂੰ ਵਿਆਹੁਣ ਵਾਸਤੇ ਕਰਤਾਰਪੁਰ ਗਏ। ਕਰਤਾਰਪੁਰ ਆਨੰਦ ਕਾਰਜ ਹੋਇਆ ਤੇ ਕਿਹਾ ਸਤਿਗੁਰੂ ਜੀ, ਲਾਲ ਚੰਦ ਕਹਿੰਦਾ ਕੋਈ ਸੇਵਾ ਨਹੀਂ ਹੋ ਸਕੀ। ਜਿਨ ਤਨੁਜਾ ਅਰਪਣ ਕੀਨੀ, ਜਿਨੇ ਧੀ ਦਾਨ ਕਰਤੀ, ਜਿਸਨੇ, ਇਹ ਉਹ ਮਹਾਨ ਸ਼ਖਸੀਅਤ ਬਣੇਗੀ ਜਿਸ ਨੇ ਸਿੱਖੀ ਦਾ ਨਾਮ ਰੋਸ਼ਨ ਕਰਨਾ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਾਣਦੇ ਨੇ। ਮਾਤਾ ਨਾਨਕੀ ਰਿਸ਼ਤਾ ਕੱਲਾ ਪਤਨੀ ਦਾ ਨਹੀਂ, ਨੌ ਸੱਸ ਦਾ ਰਿਸ਼ਤਾ ਕਿੰਨਾ ਪ੍ਰੇਮ ਵਾਲਾ ਹੈ। ਜਿਵੇਂ ਮਾਤਾ ਨਾਨਕੀ ਤੇ ਮਾਤਾ ਗੰਗਾ ਜੀ, ਅੱਜ ਤਾਂ ਰਿਸ਼ਤੇ ਕਹਿੰਦੇ ਆ ਧੀ ਬਣ ਜਾਏ ਨੌ, ਮੈਂ ਕਹਿੰਦਾ ਨੌ ਹੀ ਬਣ ਕੇ ਰਹੇ। ਇਹ ਰਿਸ਼ਤਾ ਕਿੰਨਾ ਪ੍ਰੇਮ ਵਾਲਾ ਹੈ। ਔਰ ਮਾਤਾ ਗੁਜਰੀ ਜੀ ਸਧਾਰਨ ਘਰ ਤੋਂ ਸਨ। ਸੀਤਾ ਤਾਂ ਜਨਕ ਰਾਜੇ ਦੀ ਧੀ ਸੀ, ਰਾਜ ਘਰਾਣੇ ਦੇ ਵਿੱਚ ਰਾਜਕੁਮਾਰੀ ਸੀ। ਯਸ਼ੋਧਰਾ ਜਿਹੜਾ ਰਾਜਕੁਮਾਰ ਸੀ ਉਹਦੀ ਪਤਨੀ ਸੀ। ਆਮ ਘਰ ਦੀ ਧੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਨੂੰਹ ਬਣ ਗਈ। ਇਹ ਬੜੇ ਮਾਣ ਵਾਲੀ ਗੱਲ ਹੈ।
ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਬਚਪਨ ਦੇ ਵਿੱਚ ਜਿਵੇਂ ਛੇਵੇਂ ਪਾਤਸ਼ਾਹ ਜੀ ਨੇ ਆਪਣੇ ਸਾਰੇ ਸੁਪੁੱਤਰਾਂ ਨੂੰ ਸ਼ਸਤਰ ਵਿੱਦਿਆ ਸਿਖਾਈ ਤੇ ਨਾਲ ਬਾਣੀ ਨਾਲ ਜੋੜਿਆ, ਇਸੇ ਤਰ੍ਹਾਂ ਬਾਬਾ ਤੇਗ ਬਹਾਦਰ ਜੀ ਬਚਪਨ ਦੇ ਵਿੱਚ ਬਾਣੀ ਨਾਲ ਵੀ ਜੁੜੇ ਤੇ ਸ਼ਸਤਰ ਵਿੱਦਿਆ। ਇਸੇ ਕਰਕੇ ਕਰਤਾਰਪੁਰ ਦੀ ਜੰਗ, ਜਿਹਦੇ ਵਿੱਚ ਬਾਬਾ ਤੇਗ ਬਹਾਦਰ ਨੇ ਐਸੇ ਤਲਵਾਰ ਦੇ ਜੌਹਰ ਵਿਖਾਏ, ਜਿਸ ਨੂੰ ਮਾਤਾ ਨਾਨਕੀ ਤੇ ਮਾਤਾ ਗੁਜਰੀ ਜੀ ਨੇ, ਕਿਉਂਕਿ ਇਹ ਜੰਗ ਸ਼ਹਿਰ ਬਾਜ਼ਾਰ ਵਿੱਚ ਹੋਈ ਸੀ, ਉਹ ਦੇਖਿਆ। ਉਹ ਵੀ ਸਮਾਂ ਆਇਆ ਜਦੋਂ ਕੀਰਤਪੁਰ ਸਾਹਿਬ ਦੀ ਧਰਤੀ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਗੁਰਤਾ ਗੱਦੀ ਜਿਹੜੀ ਹੈ ਆਪਣੇ ਪੋਤਰੇ ਗੁਰੂ ਹਰਿ ਸਾਹਿਬ ਜੀ ਨੂੰ ਦੇ ਦਿੱਤੀ, ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਨੂੰ। ਉਸ ਵੇਲੇ ਮਾਤਾ ਨਾਨਕੀ ਨੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਮੇਰੀ ਪਰਵਰਿਸ਼ ਵਿੱਚ ਸਤਿਗੁਰੂ ਜੀ ਕੋਈ ਕਮੀ। ਛੇਵੇਂ ਪਾਤਸ਼ਾਹ ਜੀ ਦੇ ਬੋਲ ਸਨ, ਹਾਲੇ ਜਿਹੜਾ ਕਾਰਜ ਮੇਰੇ ਤੇਗ ਬਹਾਦਰ ਨੇ ਕਰਨਾ ਉਹਦੇ ਵਾਸਤੇ ਭਗਤੀ, ਸੇਵਾ, ਮਨੁੱਖਤਾ ਦਾ ਪਰਉਪਕਾਰ ਬੜਾ ਜ਼ਰੂਰੀ ਹੈ। ਉਹ ਕਰਨਗੇ, ਸੇਵਾ ਤੋਂ ਬਾਅਦ ਇਹ ਪਦਵੀ ਮਿਲੇਗੀ। ਬਾਬਾ ਬਕਾਲਾ ਸਾਹਿਬ ਆ ਗਏ, ਪੂਰਬ ਦੀ ਯਾਤਰਾ ਵੀ ਕੀਤੀ। ਅੱਜ ਵੀ ਬਹੁਤ ਸਾਰੇ ਖੂਹ ਐਸੇ ਨੇ ਜਿੱਥੇ ਗੁਰੂ ਤੇਗ ਬਹਾਦਰ ਜੀ ਨਹੀਂ ਲਿਖਿਆ ਹੋਇਆ, ਉੱਥੇ ਲਿਖਿਆ ਬਾਬਾ ਤੇਗ ਬਹਾਦਰ ਜੀ ਤੇ ਲੱਖੀ ਸ਼ਾਹ ਵਣਜਾਰਾ। ਭਾਵ ਪੂਰਬ ਦੀ ਯਾਤਰਾ ਦੇ ਵਿੱਚ ਇਹ ਜਿਹੜਾ ਸਾਗਰ ਸ਼ਹਿਰ ਹੈ, ਇਹਦੇ ਵਿੱਚ ਇੱਕ ਐਡਾ ਵੱਡਾ ਸਰੋਵਰ ਖਦਵਾਇਆ ਜਿਹਨੂੰ 2 ਸਾਲ ਲੱਗੇ। ਸਰੋਵਰ ਖਦਵਾਉਂਦਿਆਂ ਖਦਵਾਉਂਦਿਆਂ 6000 ਬੰਦਾ ਲੱਗਾ ਰਿਹਾ। ਅਖੀਰ ਤੇ ਕੜ ਤੋੜਿਆ, ਲੱਖੀ ਸ਼ਾਹ ਵਣਜਾਰੇ ਦਾ ਵੱਡਾ ਪੁੱਤਰ ਕੁਰਬਾਨ ਹੋ ਗਿਆ, ਉਸ ਦੀ ਬਹੂ ਕੁਰਬਾਨ ਹੋ ਗਈ। ਉਹ ਅੱਜ ਵੀ ਉੱਥੇ ਉਹਨਾਂ ਦੀ ਸਮਾਧ ਯਾਦ ਬਣੀ ਹੋਈ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਭਗਤੀ ਕੀਤੀ, ਤਪੱਸਿਆ ਕੀਤੀ। ਤੇ ਮੈਂ ਕਹਿੰਦਾ ਜਿੱਥੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਅਸੀਂ ਬਚਨ ਕਰਦੇ ਹਾਂ, ਉੱਥੇ ਧੰਨ ਮਾਤਾ ਗੁਜਰ ਕੌਰ ਜੀ ਵੀ ਕਹਿਣਾ ਚਾਹੀਦਾ। ਉਹ ਨਾਲ 33 ਸਾਲ ਭਗਤੀ ਵਿੱਚ ਸ਼ਾਮਲ ਰਹੇ। ਗੋਬਿੰਦ ਰਾਏ ਪਟਨੇ ਵਿੱਚ ਪ੍ਰਕਾਸ਼ ਹੁੰਦਾ ਹੈ। ਔਰ ਇੱਥੇ ਭਗਤੀ ਕਰਦਿਆਂ ਕਰਦਿਆਂ ਬਾਲਾ ਪ੍ਰੀਤਮ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦੇ ਬੋਲ ਸਨ। ਬਾਬਾ ਬਕਾਲੇ ਕਿਉਂਕਿ ਭਰਾ ਸਨ ਬਾਬਾ ਗੁਰਦਿੱਤਾ ਜੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ, ਇਸ ਨਾਤੇ ਰਿਸ਼ਤੇ ਨਾਤੇ ਬਾਬਾ ਜੀ ਲੱਗਦੇ ਸਨ। ਜਦੋਂ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਗਏ, ਕੀਰਤਪੁਰ ਸਾਹਿਬ ਆਏ, ਕੁਝ ਸਮਾਂ ਮਾਲਵੇ ਦਾ ਰਟਨ ਕੀਤਾ, ਅਨੰਦਪੁਰ ਸਾਹਿਬ ਤੋਂ ਫਿਰ ਬਾਅਦ ਪਟਨਾ ਸਾਹਿਬ ਚਲੇ ਗਏ। ਗੁਰੂ ਤੇਗ ਬਹਾਦਰ ਮਹਾਰਾਜ ਜੀ ਮਨੁੱਖਤਾ ਦਾ ਦਰਦ ਰੱਖਦੇ ਨੇ, ਅਸਾਮ ਚਲੇ ਗਏ ਨੇ। ਉੱਥੇ ਭਰਾ ਭਰਾ ਦੀ ਜੰਗ ਜਿਹੜੀ ਸੀਗੀ ਉਹ ਰੋਕੀ। ਗੋਬਿੰਦ ਰਾਏ ਦਾ ਪ੍ਰਕਾਸ਼ ਹੁੰਦਾ ਹੈ। ਅੱਜ ਦੀ ਮਾਂ ਇਹ ਨਾ ਸੋਚੇ ਕਿ ਮੈਂ ਬੱਚੇ ਨੂੰ ਜਨਮ ਦਿੱਤਾ ਤੇ ਮੇਰੀ ਜ਼ਿੰਮੇਵਾਰੀ ਖਤਮ ਹੋ ਗਈ ਹੈ। ਨਹੀਂ ਭਾਈ, ਜਨਮ ਤੋਂ ਬਾਅਦ ਜ਼ਿੰਮੇਵਾਰੀ ਵੱਧਦੀ ਹੈ। ਅਸੀਂ ਸੰਸਕਾਰ ਦੇਣੇ ਆ।
ਮਾਤਾ ਗੁਜਰੀ ਜੀ ਤੇ ਮਾਤਾ ਨਾਨਕੀ ਜੀ ਨੇ ਉਹ ਸੰਸਕਾਰ ਦਿੱਤੇ ਜੋ ਗੁਰਮਤਿ ਆਸ਼ੇ ਅਨੁਸਾਰ ਸਨ, ਪ੍ਰੇਰਨਾ ਦਿੱਤੀ। 5 ਸਾਲ ਬਾਅਦ ਪਿਤਾ ਤੇ ਪੁੱਤਰ ਦਾ ਮਿਲਾਪ ਹੁੰਦਾ ਹੈ। ਔਰੰਗਜ਼ੇਬ ਜਿਹੜਾ ਉਸ ਦੀ ਕੱਟੜ ਨੀਤੀ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਅਨੰਦਪੁਰ ਸਾਹਿਬ ਆ ਜਾਂਦੇ ਆ। ਥੋੜੇ ਸਮੇਂ ਬਾਅਦ ਪਰਿਵਾਰ ਨੂੰ ਉੱਥੇ ਬੁਲਾ ਲਿਆ ਜਾਂਦਾ ਹੈ। ਬਿਪਤਾ ਇੰਨਾ ਵਿਖੜਾ, ਇੰਨਾ ਸਮਾਂ ਬਿਪਤਾ ਬਣ ਜਾਂਦੀ ਹੈ। ਦਾਸ ਮਟਨ ਸਾਹਿਬ ਗਿਆ, ਜਿਸ ਥੜੇ ਤੇ ਅਰਦਾਸ ਕਰਕੇ ਉਹ ਅਨੰਦਪੁਰ ਸਾਹਿਬ ਆਏ ਸਨ ਸਾਰੇ ਫਰਿਆਦੀ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਫੈਸਲਾ ਕਰ ਲਿਆ ਕਿ ਹੁਣ ਕਿਸੇ ਦੇ ਧਰਮ ਦੇ ਚਿੰਨ੍ਹਾਂ ਨੂੰ ਬਚਾਉਣ ਵਾਸਤੇ ਕੁਰਬਾਨੀ ਦੇਣੀ ਪੈ ਸਕਦੀ ਆ। ਮਨੁੱਖੀ ਹੱਕਾਂ ਦੇ ਫਾਊਂਡਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਪਰਿਵਾਰ ਨਾਲ ਸਲਾਹ ਮਸ਼ਵਰਾ ਕਰਦੇ ਨੇ, 5 ਸਿੰਘ ਨਾਲ ਲੈਂਦੇ ਨੇ ਔਰ ਪਤਾ ਹੈ ਮਾਤਾ ਗੁਜਰੀ ਜੀ ਨੂੰ ਕਿ ਸਵਾਮੀ ਜੀ ਚਲੇ ਜਾਣਗੇ, ਵਾਪਸ ਨਹੀਂ ਆਉਣਾ, ਪਰ ਹਿਰਦੇ ਦੇ ਅੰਦਰ ਮਨੁੱਖਤਾ ਦਾ ਦਰਦ ਹੈ, ਮਨੁੱਖਤਾ ਦੀ ਪੀੜਾ ਹੈ, ਦਿਆਲੂ ਸੁਭਾਅ ਹੈ। ਮਾਤਾ ਜੀ ਨੇ ਸਵਾਮੀ ਜੀ ਨੂੰ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਤੋਰ ਦਿੱਤਾ ਹੈ। ਸਾਕਾ ਵਰਤ ਜਾਂਦਾ ਹੈ, ਕੇਵਲ ਸੀਸ ਵਾਪਸ ਆਉਂਦਾ ਹੈ। ਭਾਈ ਜੈਤਾ ਜੀ ਜਿਹੜੇ ਭਾਈ ਜੈਤਾ ਸਿੰਘ ਸੱਜਦੇ ਨੇ, ਉਹਨਾਂ ਨੇ ਸੁਨੇਹਾ ਭੇਜਿਆ ਕੀਰਤਪੁਰ ਸਾਹਿਬ ਤੱਕ ਪਰਿਵਾਰ ਸਮੇਤ ਗੋਬਿੰਦ ਰਾਏ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਸੀਸ ਦੇ ਦਰਸ਼ਨ ਕਰਨ ਵਾਸਤੇ ਆਉਂਦੇ। ਧੰਨ ਹੈ ਜਿਗਰਾ। ਮਾਤਾ ਜੀ ਨੇ ਸੀਸ ਦੇ ਦਰਸ਼ਨ ਕੀਤੇ ਤੇ ਬਚਨ ਕੀਤਾ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਮਾਤਾ ਜੀ ਨੇ ਉਹ ਵਿਖੜਾ ਸਮਾਂ ਗੋਬਿੰਦ ਲਾਲ ਦੀ ਅਗਵਾਈ ਕੀਤੀ। 1699 ਵਿੱਚ ਖਾਲਸਾ ਪੰਥ ਸਾਜਿਆ। ਸਾਰੇ ਉਸ ਵੇਲੇ ਅਨੰਦਪੁਰ ਸਾਹਿਬ ਦੇ ਦੁਸ਼ਮਣ ਬਣ ਗਏ। ਅਨੰਦਪੁਰ ਸਾਹਿਬ ਛੱਡਣਾ ਪਿਆ, ਸਰਸਾਂ ਤੇ ਵਿਛੋੜਾ ਹੋ ਗਿਆ। ਉਹ ਸਾਖੀ ਤੁਸੀਂ ਜਾਣਦੇ ਜੇ। ਮਾਤਾ ਜੀ ਸਾਹਿਬਜ਼ਾਦਿਆਂ ਦੇ ਨਾਲ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ ਧਰਤੀ ਤੇ ਆ ਜਾਂਦੇ ਆ ਔਰ ਬੱਚਿਆਂ ਨੂੰ ਪ੍ਰੇਰਨਾ ਦਿੰਦੇ ਆ ਕਿ ਤੁਹਾਡੇ ਦਾਦੇ ਦੀ ਚਿੱਟੀ ਪੱਗ, ਇਸ ਨੂੰ ਦਾਗ ਨਾ ਲੱਗੇ। ਅੱਜ ਤਾਂ ਸਿੱਖ ਉਹ ਕਿਤੇ ਵੀ ਖੜਾ ਹੁੰਦਾ ਹੈ, ਉਸ ਨੂੰ ਇਹ ਨਹੀਂ ਪਤਾ ਇਹ ਦਸਤਾਰ ਇਹ ਸਾਡੇ ਸਿਰ ਤੇ ਜ਼ਿੰਮੇਵਾਰੀ ਆ ਮਨੁੱਖਤਾ ਦੇ ਭਲੇ ਵਾਸਤੇ।
ਕੋਈ ਏਅਰਪੋਰਟ ਤੇ ਖੜਾ ਹੁੰਦਾ ਹੈ, ਕਿਤੇ ਵੀ ਸਾਡੀ ਗਲਤੀ ਜਿਹੜੀ ਨੇ, ਮੈਂ ਕਹਿੰਦਾ ਆਪਣੇ ਪਰਿਵਾਰ ਵਿੱਚ ਜਿੱਥੇ ਤੁਸੀਂ ਸਫ਼ਰ ਕਰਦੇ ਜੇ, ਸੰਜੀਦਾ ਹੋ ਕੇ ਕਰਿਆ ਕਰੋ। ਇੱਥੇ ਮਾਤਾ ਜੀ ਨੇ ਲਾਲ ਤੋਰ ਦਿੱਤੇ, ਉਹ ਸ਼ਹੀਦ ਹੋ ਗਏ। ਔਰ ਫੇਰ ਮਾਤਾ ਜੀ ਨੇ ਸ਼ਹੀਦੀ ਜਾਮ ਪੀਤਾ। ਐਸੇ ਮਹਾਨ ਜਗਤ ਮਾਤਾ, ਮਾਤਾ ਗੁਜਰ ਕੌਰ ਜੀ ਦਾ ਜਿਹੜਾ ਉਹ ਜਨਮ ਦਿਹਾੜਾ ਹੈ ਔਰ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੈ। ਸੋ ਭਗਤ ਸਾਹਿਬਾਨ ਬਚਨ ਕਰਦੇ ਨੇ, ਸਾਕਤ ਮਰੇ ਸੰਤ ਸਭ ਜੀਵੇ। ਸੰਤ ਜਿਹੜੇ ਨੇ ਪਰਉਪਕਾਰੀ, ਬ੍ਰਹਮ ਗਿਆਨੀ ਪਰ ਉਪਕਾਰ ਉਮਾਹ। ਮਾਤਾ ਜੀ ਦੇ ਅੰਦਰ ਇਹ ਪਰਉਪਕਾਰ ਵਾਲੀ ਬਿਰਤੀ ਸੀਗੀ। ਰਾਮ ਰਸਾਇਣ ਰਸਨਾ ਪੀਵਹਿ, ਸਾਰੀ ਇੰਦਰੀਆਂ ਦਾ ਵੱਖਰਾ ਵੱਖਰਾ ਕਰਮ ਹੈ। ਰਸਨਾ ਤੋਂ ਭਾਵ ਰਸ ਦਾ ਸਵਾਦ ਲੈਣ ਵਾਸਤੇ। ਸਤਿਗੁਰੂ ਜੀ ਦੇ ਬੋਲ ਨੇ ਕਿ ਇਹ ਸਾਦੀ ਜੀਭ ਨਾ ਰਜੀਆਂ ਬਹੁ ਭੋਗ ਬਿਲਾਸੇ। ਇਹ ਰਸਨਾ ਨੇ ਸਾਨੂੰ ਸੰਸਾਰ ਦੇ ਭੋਗਾਂ ਵਿੱਚ ਲਾਇਆ ਹੈ। ਕਹੋ ਕਬੀਰ ਪ੍ਰਭ ਕਿਰਪਾ ਕੀਜੈ, ਹਾਰ ਭਰੇ ਅਬ ਪੂਰਾ ਦੀਜੈ। ਅਕਾਲ ਪੁਰਖ ਦੇ ਚਰਨਾਂ ਵਿੱਚੋਂ ਅਰਦਾਸ ਬੇਨਤੀ ਕਰੀਏ ਕਿ ਸਤਿਗੁਰੂ ਜੀ, ਸਗਲ ਦੁਆਰ ਕੋ ਛਾਡ ਕੈ ਗਹਿਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਮੈਨੂੰ ਆਪਣੇ ਚਰਨਾਂ ਦਾ ਦਾਸ ਬਣਾ ਲਿਓ। ਭੁੱਲਾਂ ਦੀ ਖਿਮਾ। ਇੱਕ ਵਾਰੀ ਫੇਰ ਵੀ ਬਹੁਤ ਬਹੁਤ ਧੰਨਵਾਦ ਗੁਰੂ ਕੀ ਸੰਗਤ ਦਾ ਔਰ ਸਿੰਘ ਸਾਹਿਬ ਜਥੇਦਾਰ ਗਿਆਨੀ ਰਣਜੀਤ ਸਿੰਘ ਜੀ ਦਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੇ ਸਾਹਿਬ ਸਿਉ ਮੇਲ। ਭੁੱਲਾਂ ਦੀ ਖਿਮਾ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।